ਧੋਖਾਧੜੀ ਅਤੇ ਠੱਗੀ ਮਾਰਨ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਹੀ Firozpur ਦੇ ਵਿਧਾਨ ਸਭਾ ਹਲਕਾ ਜ਼ੀਰਾ ਦੇ ਕਸਬਾ ਮਖੂ ਦੇ ਵਿੱਚ ਫਰਜ਼ੀ ਵਿਆਹ ਕਰਵਾ ਕੇ ਕਰੀਬ 1 ਲੱਖ ਰੁਪਏ ਦੀ ਠੱਗੀ ਮਾਰਨ ਅਤੇ ਘਰ ਦੇ ਵਿੱਚੋਂ ਸੋਨਾ ਲੈ ਕੇ ਫਰਾਰ ਹੋਣ ਵਾਲੇ ਗਿਰੋਹ ਦਾ ਭਾਂਡਾ ਫੋੜ ਕਰਦੇ ਹੋਏ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਪ੍ਰਭਜੀਤ ਸਿੰਘ ਨੇ ਦੱਸਿਆ ਕਿ ਥਾਣਾ ਮਖੂ ਦੀ ਪੁਲਿਸ ਨੇ 3 ਬਾਏ ਨੇਮ ਲੋਕਾਂ ਸਮੇਤ 5 ਹੋਰ ਨਾਮਜ਼ਦ ਵਿਅਕਤੀਆਂ ਖਿਲਾਫ 495, 496, 419, 420, 403, 380 ਅਤੇ 120 ਬੀ IPC ਤਹਿਤ ਮਾਮਲਾ ਦਰਜ ਕੀਤਾ ਹੈ। ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਵਿੱਚ ਕੁਲਵੰਤ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਪਿੰਡ ਸਹਿਣਾ ਜ਼ਿਲ੍ਹਾ ਬਰਨਾਲਾ ਨੇ ਦੱਸਿਆ ਕਿ ਦੋਸ਼ੀਆਂ ਨੇ ਸਾਜ਼ਿਸ਼ ਰਚ ਕੇ ਉਸ ਦਾ ਜਸਪ੍ਰੀਤ ਕੌਰ ਪੁੱਤਰ ਪਰਮਜੀਤ ਸਿੰਘ ਦੇ ਨਾਲ ਵਿਆਹ ਕਰਵਾਇਆ ਅਤੇ ਕਰੀਬ 1 ਲੱਖ ਰੁਪਏ ਦੀ ਠੱਗੀ ਮਾਰੀ ਹੈ, ਜਿਨ੍ਹਾਂ ਤੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮਿਤੀ 15/9/21 ਨੂੰ ਮੈਂ ਆਪਣੇ ਦਫ਼ਤਰ ਹਾਜ਼ਰ ਸੀ ਕਿ ਉਸ ਦਿਨ ਕੁਲਵੰਤ ਸਿੰਘ ਪੁੱਤਰ ਚਰਨਜੀਤ ਸਿੰਘ ਵਾਸੀ ਮਹਿਣਾ ਜ਼ਿਲ੍ਹਾ ਬਰਨਾਲਾ ਨੇ ਮੈਨੂੰ ਹਾਜ਼ਰ ਥਾਣਾ ਆ ਕੇ ਦੱਸਿਆ ਕਿ ਉਸ ਨਾਲ ਲੁੱਟ ਹੋ ਗਈ ਹੈ। ਉਸ ਦੀ ਭੂਆ ਹਰਪ੍ਰੀਤ ਕੌਰ ਪਤਨੀ ਹਰਵਿੰਦਰ ਸਿੰਘ ਉਸ ਦੀ ਵਿਚੋਲੀ ਸੀ। ਉਸ ਨੂੰ ਮਖੂ ਦੀਆਂ 5 ਔਰਤਾਂ ਨੇ ਵਿਚੋਲਗਿਰੀ ਕਰਕੇ 70,000 ਰੁਪਈਆ ਲੈ ਕੇ ਮੇਰਾ ਜਾਅਲੀ ਵਿਆਹ ਜਸਪ੍ਰੀਤ ਕੌਰ ਨਾਲ ਕਰ ਦਿੱਤਾ ਹੈ। ਜਸਪ੍ਰੀਤ ਕੌਰ ਮੇਰੇ ਪਾਸ ਇੱਕ ਦਿਨ ਹੀ ਵਿਆਹੀ ਰਹੀ ਹੈ ਔਰ ਅਗਲੇ ਦਿਨ ਮੇਰਾ 5 ਤੋਲੇ ਸੋਨਾ ਤੇ ਜਿਹੜੇ ਸ਼ਗਨਾਂ ਦੇ ਪੈਸੇ ਹੋਏ ਸੀ ਕਰੀਬ 20 ਤੋਂ 21,000 ਰੁਪਏ, ਉਹ ਵੀ ਉੱਥੋਂ ਚੋਰੀ ਕਰਕੇ ਲੈ ਆਈ ਹੈ। ਮੇਰੇ ਨਾਲ ਇਹ ਠੱਗੀ ਹੋਈ ਹੈ। ਹੁਣ ਮੈਨੂੰ ਪਤਾ ਲੱਗਾ ਹੈ ਕਿ ਇਹਨਾਂ ਜਨਾਨੀਆਂ ਨੇ ਇੱਕ ਜਨਾਨੀਆਂ, 5 ਜਨਾਨੀਆਂ ਤੇ 2 ਆਦਮੀ, ਜਿਨ੍ਹਾਂ ਨੇ ਇੱਕ ਗਰੋਹ ਬਣਾਇਆ ਹੈ। ਇਸ ਤਰ੍ਹਾਂ ਝੂਠੇ ਸਾਕ ਜਿਹੜੇ ਕਰਾਉਂਦੀ ਹੈ, ਭੋਲੇ ਭਾਲੇ ਲੋਕਾਂ ਕੋਲੋਂ ਪੈਸੇ ਲੈ ਕੇ ਵਿਆਹ ਕਰ ਦਿੰਦੇ ਆ। ਇੱਕ ਜਣੀ ਇੱਕ ਰਾਤ ਵਿਆਹੀ ਜਾਂਦੀ ਆ, ਰਾਤ ਨੂੰ ਅੱਕ ਬਚਾ ਕੇ ਜੋ ਘਰ ਵਿੱਚ ਸੋਨਾ, ਗਹਿਣੇ, ਪੈਸੇ ਹੁੰਦੇ ਆ, ਉਹ ਚੋਰੀ ਕਰਕੇ ਲੈ ਆਉਂਦੀ ਆ। ਅਗਲੇ ਦਿਨ ਵਾਪਸ ਆ ਜਾਂਦੀ ਆ। ਮੁੜ ਕੇ ਰੌਲਾ ਪਾਉਂਦੇ ਆ ਵੀ ਸਾਡੇ ਨਾਲ ਜ਼ਬਰ ਜਨਾਹ ਹੋਇਆ ਜੀ, ਅਸੀਂ ਕੋਈ ਵਿਆਹ ਨਹੀਂ ਕੀਤਾ ਜੀ। ਇਸ ਜਸਪ੍ਰੀਤ ਕੌਰ ਵੀ ਐਡੀ ਜ਼ਿਆਦਾ ਚਲਾਕ ਹੈ, ਇਹ ਗੱਲ ਦੱਸਣ ਯੋਗ ਆ ਕਿ ਕੁਲਵੰਤ ਸਿੰਘ ਮੰਦਈ ਅਜੇ ਸਾਡੇ ਪਾਸ ਦਰਖਾਸਤ ਹੀ ਦੇ ਰਿਹਾ ਸੀ ਕਿ ਓਨੇ ਚਿਰ ਨੂੰ ਮੈਨੂੰ ਮਾਨਯੋਗ ਡੀਐਸਪੀ ਸਾਹਿਬ ਦਾ ਟੈਲੀਫੋਨ ਆ ਗਿਆ ਕਿ ਤੁਹਾਡੇ ਕੋਈ ਰੇਪ ਹੋਇਆ ਹੈ, ਜਸਪ੍ਰੀਤ ਕੌਰ ਆਪਣੇ ਮਾਂ-ਪਿਓ ਦੇ ਨਾਲ ਇੱਕ ਐਫੀਡੇਵਿਟ ਲੈ ਕੇ ਆਈ ਹੈ ਕਿ ਉਸ ਨਾਲ ਉਸ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਉਸ ਦੇ ਨਾਲ ਰੇਪ ਹੋਇਆ ਹੈ। ਮੈਂ ਕਿਹਾ ਮੇਰੇ ਪਾਸ ਭੇਜ ਦਿਓ। ਜਦੋਂ ਮੈਂ ਦਰਿਆਫਤ ਕੀਤੀ, ਕਿਉਂਕਿ ਮੇਰੇ ਪਾਸ ਤੇ ਪਹਿਲਾਂ ਹੀ ਇਹ ਦਰਖਾਸਤ ਜਿਹੜੀ ਆ ਚੁੱਕੀ ਸੀ, ਜਦੋਂ ਇਸ ਦੀ ਦਰਿਆਫਤ ਕੀਤੀ ਗਈ ਤਾਂ ਵਿਆਹ ਜਿਹੜਾ ਇਹ ਬਿਲਕੁਲ ਹੋਸ਼ੋ ਹਵਾਸ ਵਿੱਚ ਹੋਇਆ। ਇਹ ਸਾਰਾ ਇੱਕ ਟੋਲਾ ਗਰੋਹ ਜਿਹੜਾ ਸੀ, ਇਹਨਾਂ ਨੇ ਠੱਗੀ ਮਾਰਨ ਦਾ ਬਣਾਇਆ ਸੀ। ਗੁਰਦੁਆਰੇ ਆਪਣੇ ਮਖੂ ਗੁਰਦੁਆਰੇ ਸਾਹਿਬ ਦੇ ਵਿੱਚ ਵੀਡੀਓ ਕਢਾਈ ਗਈ, ਬਿਲਕੁਲ ਹੋਸ਼ੋ ਹਵਾਸ ਦੇ ਵਿੱਚ ਲਾਵਾਂ ਫੇਰੇ ਹੋ ਰਹੇ ਆ। ਬਾਬਾ ਜੀ ਨੇ ਵਿਆਹ ਦਾ ਸਰਟੀਫਿਕੇਟ ਦਿੱਤਾ, ਉਹਦੇ ਉੱਤੇ ਸਾਈਨ ਕਰ ਰਹੀ ਆ। ਵਿਚੋਲੀਆਂ ਉੱਥੇ ਹੋਰ ਵੀ ਇਹਦੇ ਵੱਲੋਂ ਜਿਹੜੇ ਜਾਲੀ ਭਰਾ ਬਣਾਇਆ, ਜਾਲੀ ਪਿਓ ਬਣਾਇਆ, ਉਹ ਸਾਰੇ ਮੌਜੂਦ ਆ। ਮੁੜ ਕੇ ਇਸ ਤੱਥ ਤੇ ਪਹੁੰਚੇ ਵੀ ਇਹਨਾਂ ਜਸਪ੍ਰੀਤ ਕੌਰ ਨੇ ਇਹਨਾਂ ਕੁਲਵੰਤ ਸਿੰਘ ਦੇ ਨਾਲ ਠੱਗੀ ਮਾਰੀ ਆ, ਜੋ ਇਸ ਖਿਲਾਫ ਬਣਦੀ ਕਾਨੂੰਨ ਦੀ ਧਾਰਾ ਤਹਿਤ ਮੁਕੱਦਮਾ ਨੰਬਰ 96, ਮੁਕੱਦਮਾ ਨੰਬਰ 97 ਮਿਤੀ 15/9/21 ਦਰਜ ਕਰਕੇ ਤਫਤੀਸ਼ ਜਾਰੀ ਆ, ਜਿਸ ਵਿੱਚ ਜਾਲੀ ਬਣੀ ਜੋ ਨੇ ਇੱਕ ਦਿਨ ਵਾਸਤੇ ਵਿਆਹ ਕਰਾਇਆ ਸੀ ਜਸਪ੍ਰੀਤ ਕੌਰ, ਉਹ ਉਸ ਦੀ ਮਾਤਾ ਅਤੇ ਉਸ ਦਾ ਪਿਤਾ ਗ੍ਰਿਫਤਾਰ ਕਰ ਲਿਆ। ਬਾਕੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪਾਮਾਰੀ ਜਾਰੀ ਹੈ।
Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।